ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਜੀ ਚਾਰ ਟਰੈਕਟਰ ਲੈ ਕੇ ਆਏ ਆ, ਪੂਰੇ ਕੋਕੇ ਵਰਗੇ ਟਰੈਕਟਰ ਆ ਤੇ ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਅੱਜ ਪੂਰੇ ਨਗੀਨੇ ਹੀ ਆ ਚਾਰੇ?
ਹਾਂਜੀ ਹਾਂਜੀ, ਪੂਰੇ ਪੂਰੇ ਵੀਰੇ।
ਠੀਕ ਆ। ਮੈਂ ਫੋਰਡ 3600 ਦਾ ਤਿਆਰ ਹੋਏ ਬਹੁਤ ਵੇਖ ਕੇ 3610 ਕੀਤਾ ਐਤਕੀਆਂ।
ਹਾਂਜੀ ਹਾਂਜੀ, 3610 ਆ ਜੀ।
ਠੀਕ ਆ, ਇਹ ਮਾਡਲ ਕਿਹੜਾ?
ਇਹ ਮਾਡਲ 1992 ਹੈ ਜੀ।
1992 ਮਾਡਲ ਆ, ਨੰਬਰ ਪੰਜਾਬ ਦਾ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਆ। ਤੇ ਜਿਹੜਾ ਟਰੈਕਟਰ ਨੂੰ ਹੋਇਆ ਵਾ ਪੇਂਟ, ਉਹ ਦੱਸੋ 2K ਦਾ?
2K ਦਾ ਪੇਂਟ ਆ ਵੀਰੇ, ਡਿਸਕ ਬ੍ਰੇਕਾਂ 'ਚ ਇਹ।
2K ਦਾ ਪੇਂਟ ਆ, ਡਿਸਕ ਬ੍ਰੇਕਾਂ ਦਾ ਵੀ ਕੋਈ ਆਏ ਜਿਵੇਂ ਕਈ ਵਾਰੀ ਨਾ ਰੰਗ ਪੇਪੜੀ ਜੀ ਬਣ ਕੇ ਲੈਣ ਲੱਗ ਪੈਂਦਾ।
ਨਹੀਂ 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 ਵੀਰੇ, ਰੰਗ ਆ ਤੁਹਾਡੇ ਸਾਹਮਣੇ, ਰੰਗ ਦੀ ਸਫਾਈ ਵੇਖੋ, ਪੂਰਾ ਵਧੀਆ ਰੰਗ ਹੋਇਆ ਪਿਆ।
ਹਾਂ, ਪੂਰਾ ਵਧੀਆ ਹੋਇਆ ਵਾ ਰੰਗ ਵੀ, ਫੁੱਲ ਗਾਰੰਟੀ ਵਾਲਾ।
ਹਾਂ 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 ਬਾਈ।
ਲਾਈਟਾਂ ਲੂਟਾਂ ਪੂਰੀਆਂ ਲਾਈਆਂ ਜੇ ਕਈ ਵਾਰੀ NRI ਭਰਾ ਨੇ ਲੈਣਾ ਹੁੰਦਾ ਕਿ ਨਹੀਂ।
ਹਾਂ, ਬੇਫਿਕਰ ਹੋ ਜੇ ਵੀਰੇ, ਸਾਰਾ ਕੁਛ, ਸਾਰੀ ਚੀਜ਼, ਕੱਲਾ ਕੱਲੀ ਚੀਜ਼ ਨਵੀਂ ਲੱਗੀ ਵੀ ਹੈ ਜੀ।
ਚਮਕਦਾ ਟਰੈਕਟਰ ਪੂਰਾ ਵੀ ਸੱਜਰਾ ਪੇਂਟ ਹੋਇਆ ਕਰਕੇ, ਰੰਗ ਪੇਂਟ ਦਾ ਪੂਰਾ ਚੰਗਾ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਵੀਰੇ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ ਵੀਰੇ।
ਵਾਹ ਕੇ ਤਸੱਲੀ ਕਰਕੇ ਸੌਦਾ ਹੀ ਫੇਰ ਲਾਵੇ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ।
ਟਾਇਰ ਵੀ ਨਵੇਂ ਆ ਨਾ?
ਨਵੇਂ ਟਾਇਰ ਆ ਵੀਰੇ।
ਨਵੇਂ ਟਾਇਰਾਂ ਚ ਆ ਤੇ ਸਾਰੀ ਅਸੈਸਰੀ ਆਈ ਮਿਲੂਗੀ।
ਸਾਰੀ ਅਸੈਸਰੀ ਵੀਰੇ ਇਹ ਤੋਂ ਜੜ ਤੱਕ ਨਵੀਂ ਹੈ ਜੀ।
ਠੀਕ ਆ, ਸਾਰੀ ਅਸੈਸਰੀ ਵੀ ਨਾਲ ਮਿਲੂਗੀ ਜਿਹੜੀ ਤੁਸੀਂ ਵੀਡੀਓ 'ਚ ਦੇਖ ਰਹੇ ਆ।
ਐਂ ਹੀ ਮਿਲੂਗੀ, ਕੋਈ ਚੱਕਰ ਨਹੀਂ।
ਤੇ ਤਿਆਰ ਵੀ ਪੂਰਾ ਘੈਂਟ ਹੋਇਆ ਹੋਇਆ ਨਾ ਬਾਈ?
ਹਾਂਜੀ ਹਾਂਜੀ ਵੀਰੇ, ਮਰਗਾੜ ਜਿਵੇਂ ਹੋਏ ਸਾਰੇ ਨਵੇਂ ਲੱਗੇ, ਹੁੱਕ ਹੁੱਕ ਸਾਰਾ ਸਮਾਨ ਸਾਨੂੰ ਨਵਾਂ ਹੀ ਲੱਗਦਾ ਟੋਟਲੀ ਬਾਈ।
ਠੀਕ ਆ, ਵੀ ਨਵਾਂ ਤਿਆਰ ਹੋਇਆ ਵਿਆ, ਵੀ ਕੋਈ ਕਮੀ ਪੇਸ਼ੀ ਵਾਲੀ ਗੱਲ ਹੈ ਨਹੀਂਗੀ।
ਹਾਂਜੀ। ਨਹੀਂ ਨਹੀਂ ਬਾਈ।
ਰੰਗ ਪੇਂਟ ਦਾ ਵੀ ਪੂਰਾ ਚੰਗਾ ਤੇ ਇੰਜਨ ਗੇਅਰ ਦਾ ਵੀ ਪੂਰਾ ਚੰਗਾ।
ਹਾਂਜੀ ਹਾਂਜੀ।
ਵਾਹ ਕੇ ਸੌਦਾ ਲਾ ਕੇ ਟਰੈਕਟਰ ਫੇਰ ਖਰੀਦ ਸਕਦੇ ਹੋ। ਤੇ ਗੱਲ ਕਰੀਏ ਕੀ ਰੇਟ ਰੱਖਿਆ ਇਹਦਾ?
ਵੀਰੇ ਰੇਟ ਤਾਂ ਹੈਗਾ ਨਾ 2.15।
2,15,000 ਰੁਪਇਆ ਆਪਾਂ ਕਰਦੇ ਆ ਡਿਮਾਂਡ।
ਬਾਕੀ ਵੀਰੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਫੁੱਲ ਮਾਨਤਾਨ ਕਰਾਂਗੇ ਆਪਾਂ ਵੀਰੇ।
ਪੂਰਾ?
ਹਾਂਜੀ ਹਾਂਜੀ, ਪੂਰਾ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਟਰੈਕਟਰ 'ਚ ਕੋਈ ਕਮੀ ਨਹੀਂ, ਭਲਾ ਵਾਹ ਕੇ ਲੈ ਜੇ ਹਨਾ।
ਨਹੀਂ ਨਹੀਂ ਵੀਰੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਓਕੇ ਆ ਬਈ, ਓਕੇ।
ਕਾਗਜ਼ ਪੱਤਰਾਂ ਦਾ ਓਕੇ ਆ? ਠੀਕ ਆ, ਫੁੱਲ ਗਾਰੰਟੀ ਆ, ਕਾਗਜ਼ ਪੱਤਰ ਓਕੇ ਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ 60, ਇਹ ਮਾਡਲ ਕਿਹੜਾ ਬਾਈ?
ਇਹ 2012 ਮਾਡਲ ਆ ਜੀ।
2012 ਮਾਡਲ, ਨੰਬਰ ਪੰਜਾਬ ਨੰਬਰ ਆ।
ਨੰਬਰ ਪੰਜਾਬ ਆ ਵੀਰੇ।
ਮੂਹਰਲੇ ਟਾਇਰਾਂ ਦੀ ਗੱਲ ਕਰੀਏ?
ਮੂਹਰਲੇ ਤਾਂ ਜਮਾਂ ਨਵੇਂ ਪਵਾਏ ਵੀਰੇ।
ਓਕੇ, ਠੀਕ ਆ, ਕੰਪਨੀ ਦੇ ਆ?
ਮਗਲੇ ਟਾਇਰ ਹੈਗੇ 70 ਪੈਸੇ ਵੀਰੇ। ਹਾਂਜੀ ਹਾਂਜੀ, ਗੁੱਡੀਅਰ ਦੇ ਆ ਤੇ ਅਗਲੇ ਜੇ ਕੇ ਦੇ।
ਇਹ ਰੰਗ ਪੇਂਟ ਦਾ ਬਾਈ ਰੀਨਲ 12 ਮਾਡਲ ਪੂਰਾ ਸਾਫ ਪਿਆ, ਬਲਾਕ ਬਲੂਕ ਤੇ ਪੂਰਾ ਰੰਗ ਆ ਜੇ।
ਇਹ ਰੀਨਲ ਆ ਵੀਰੇ, ਸਾਰਾ ਰੀਨਲ। ਹਾਂਜੀ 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 ਹਾਂਜੀ, ਪੂਰਾ ਵਧੀਆ ਟਰੈਕਟਰ, ਇੰਜਨ ਗੇਅਰ ਦਾ ਹੀ ਬਹੁਤ ਸਹੀ ਹੈ ਟਰੈਕਟਰ ਬਾਈ।
ਇੰਜਨ ਗੇਅਰ ਦਾ ਵੀ ਪੂਰਾ ਚੰਗਾ, ਵਾਹ ਕੇ ਸੌਦਾ ਕਰਕੇ ਲਿਆ ਸਕਦੇ ਹੋ।
ਹਾਂਜੀ, ਕੋਈ ਚੱਕਰ ਨਹੀਂ ਬਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਪਾ ਲਓ।
ਪੂਰਾ ਰੰਗ ਪਿਆ ਜੇ ਬਾਈ ਆ ਪਲੇਟਫਾਰਮਾਂ ਤੇ ਜਿੱਥੇ ਪੈਰ ਲਾਏ ਉੱਥੇ ਕੱਲਾ ਘਸਿਆ ਪਿਆ ਰੰਗ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਜਿਵੇਂ ਪੈਰ ਦਾ ਤੇ ਆਮ ਉੱਤੇ ਚੜਦੇ ਉੱਥੋਂ ਰੰਗ ਲੱਥਾ ਵਾ।
ਹਾਂ, ਜਿਵੇਂ ਕਲੱਚ ਨਾਪਦੇ, ਬਾਕੀ ਆ ਪੂਰਾ ਰੰਗ ਪਿਆ ਹਨਾ।
ਹਾਂ ਹਾਂ, ਹਾਂਜੀ ਹਾਂਜੀ
ਮੀਟਰਾਂ ਮੂਟਰਾਂ ਦਾ ਵੀ ਪੂਰਾ ਟਰੈਕਟਰ ਸਾਫ ਆ, ਰੇਮਾ ਰੋਮਾ ਦਾ ਵੀ ਸਾਫ ਆ, ਵੀ ਮਾਡਲ ਦੇ ਹਿਸਾਬ ਨਾਲ ਪੂਰਾ ਚੰਗਾ, ਕੱਲੀ ਵਾਹੀ ਤੇ ਚੱਲਿਆ ਪਿਆ।
ਹਾਂਜੀ, ਪੂਰਾ ਵਧੀਆ, ਪੂਰਾ ਵਧੀਆ। ਕੋਈ ਵਾਈ ਆਪਣਾ ਆਵਾਜ਼ ਬੂਝ ਹੈ ਨਹੀਂ ਮਗਰੋਂ, ਆਹੋ ਕੁੱਕ ਟਰੈਕਟਰ ਦੇ ਨਾਲ ਦੀ ਅਜੇ ਤੱਕ।
ਹਿੱਸੇ ਦੀ ਤਾਂ ਨਹੀਂ ਆਵਾਜ਼ ਬੂਝ ਬਾਈ?
ਨਾ ਨਾ ਨਾ, ਜਮੇ ਨਹੀਂ ਬਾਈ।
ਠੀਕ ਹੈ ਜੀ।
ਹਾਂਜੀ ਵੀਰੇ, ਸਾਰਾ ਸਮਾਨ ਮਿਲੂ, ਡੰਡਾ ਫੱਟੀ ਜੋ ਵੀ ਹੁੰਦਾ ਸਾਰਾ ਮਿਲੂ।
ਸਮਾਨ ਇਹਦੇ ਨਾਲ ਹੀ ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ ਮਿਲੂਗਾ।
ਹਾਂਜੀ ਹਾਂਜੀ ਹਾਂਜੀ,
ਇੰਜਨ ਗੇਅਰ ਦਾ ਇਹ ਵੀ ਪੂਰਾ ਚੰਗਾ, ਵਾਹ ਕੇ ਸੌਦਾ ਕਰਕੇ ਫੇਰ ਲਿਆ ਸਕਦੇ ਆ।
ਹਾਂ ਹਾਂ ਵੀਰੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਤੇ ਆਪਾਂ ਇਹਦੀ ਕੀ ਡਿਮਾਂਡ ਰੱਖੀ ਆ 60 ਦੀ?
ਇਹਦੀ ਵੀਰੇ 3,80,000 ਰੁਪਇਆ ਡਿਮਾਂਡ ਆ।
380 ਡਿਮਾਂਡ ਕਰਦੇ ਆ, ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ।
ਉਹਦਾ ਵੀ ਵੀਰੇ ਫੁੱਲ ਮਾਨਤਾਨ ਕਰਾਂਗੇ ਆਪਾਂ।
ਪੂਰਾ ਖੁੱਲਾ?
ਹਾਂਜੀ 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 ਬਾਈ, ਕੋਈ ਚੱਕਰ।
ਠੀਕ ਆ, ਖੁੱਲਾ ਮਾਨਤਾਨ ਹੋਊਗਾ। ਟਰੈਕਟਰ ਭਲਾ ਚਾਰਾਂ ਚੋਂ ਵਾਹ ਕੇ ਲੈ ਜੇ।
ਹਾਂ, ਕੋਈ ਵਾਹ ਕੇ ਲਿਜਾ ਸਕਦਾ ਕੋਈ ਵੀ।
ਅੱਗੇ ਆ ਗਿਆ ਬਈ ਸਵਰਾਜ 855 ਟਮਾਟਰੀ, ਕਿਹੜਾ ਮਾਡਲ ਆ?
ਹਾਂਜੀ, ਇਹ 14 ਮਾਡਲ ਆ ਜੀ।
14 ਮਾਡਲ ਆ, ਨੰਬਰ ਪੰਜਾਬ ਦਾ ਹੀ ਆ।
ਨੰਬਰ ਪੰਜਾਬ ਆ ਵੀਰੇ, ਰੰਗ ਪੇਂਟ ਦਾ ਸਾਰਾ ਰੀਨਲ ਆ, ਟਾਇਰ ਦੇ ਪੱਕੇ ਆ, ਮੰਨ ਲਓ ਟੌਪ ਮਾਡਲ ਆ ਜੀ।
ਟੌਪ ਮਾਡਲ ਆ, ਬੰਪਰ ਬੰਪਰ ਪੂਰਾ ਲੱਗਾ, ਘੋੜਾ ਬੰਪਰ।
ਹਾਂਜੀ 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 ਹਾਂਜੀ।
ਠੀਕ ਆ, ਪੰਜਾਬ ਨੰਬਰ ਆ, 14 ਮਾਡਲ ਆ। ਟਾਇਰ 80 ਕੁ ਪੈਸੇ ਹੈਗੇ ਆ,
ਹਾਂ ਵੀਰੇ, 80 ਪੈਸੇ ਟਾਇਰ ਵੱਧ ਹੀ ਆ, ਮੰਨ ਲਓ 80 ਪੈਸੇ ਮੰਨ ਕੇ ਚੱਲੋ।
ਮੰਨ ਕੇ 80 ਪੈਸੇ ਚੱਲਦੇ ਆ, ਉਹ ਵੱਧ ਆ।
ਹਾਂਜੀ ਹਾਂਜੀ ਹਾਂਜੀ
ਪੂਰਾ ਰੰਗ ਇਹਦਾ ਪਿਆ, ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਬਾਈ ਇਹ ਤਾਂ।
ਹਾਂਜੀ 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 ਵੀਰੇ, ਚੱਲਿਆ ਹੀ ਆਪਣਾ ਜ਼ਿਮੀਂਦਾਰ ਖੇਤੀ ਕੰਮ ਤੇ ਚੱਲਿਆ ਸਾਰਾ ਜੀ।
ਠੀਕ ਆ, ਨਹੀਂ ਤਾਂ ਬਈ ਟਰਾਲੇ ਤੇ ਚੱਲ ਕੇ ਨਾ ਟਰੈਕਟਰ ਖੜਕਦੇ ਜਾਂਦੇ ਆ ਮਗਰੋਂ।
ਹਾਂਜੀ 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 ਹਾਂਜੀ। ਨਹੀਂ ਨਹੀਂ, ਉਹਦੀ ਕੋਈ ਆਵਾਜ਼ ਬੂਜ ਨਹੀਂ ਬਾਈ ਕਿਸੇ ਚੱਕਰ ਦੀ।
ਠੀਕ ਆ, ਕੋਈ ਆਵਾਜ਼ ਬੂਝ ਨਹੀਂ। PB 30 Shri Muktsar Sahib ਦਾ ਨੰਬਰ ਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਆ ਗਿਆ ਤੇ ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਦਾ ਤੁਸੀਂ ਵਾਹ ਕੇ ਚਲਾ ਕੇ ਸੌਦਾ ਫੇਰ ਲਾ ਸਕਦੇ ਹੋ ਨਾ ਬਾਈ।
ਹਾਂਜੀ ਹਾਂ, ਟੌਪ ਮਾਡਲ ਹੀ ਆ ਗਿਆ ਵੀਰੇ। ਹਾਂ ਹਾਂ ਵੀਰੇ।
ਠੀਕ ਆ ਜੀ, ਇਹਦਾ ਵੀ ਰੰਗ ਰੁੰਗ ਪੂਰਾ ਪਿਆ ਟਰੈਕਟਰ ਦਾ ਵੀ, ਲੱਗੀ ਤਾਂ ਨਹੀਂ ਕਲਮ ਕਿਤੇ ਬਾਈ?
ਨਾ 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 ਬਾਈ, ਕਿਤੇ ਨਹੀਂ ਲੱਗੀ, ਰੀਨਲ ਹੀ ਟਰੈਕਟਰ ਜਿੰਨਾ ਵੀ ਦੀਂਦਾ ਰੀਨਲ ਵਾਲਾ।
ਪੂਰਾ ਰੀਜਨ ਵਾਲਾ। ਠੀਕ ਹੈ ਜੀ, ਪੂਰਾ ਰੀਜਨ ਵਾਲਾ, ਇੰਜਨ ਗੇਅਰ ਦਾ ਵਾਹ ਕੇ ਲਿਆ ਸਕਦੇ ਹੋ। ਤੇ ਗੱਲ ਕਰੀਏ ਹੁਣ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦਾ ਵੀਰੇ 4,65,000 ਰੁਪਈਆ ਮੁੱਲ ਆ ਵੀਰੇ। ਤੇ ਬਾਕੀ ਹਾਂਜੀ ਹਾਂਜੀ ਮਾਨ ਤਾਨ ਕਰਾਂਗੇ ਵੀਰੇ, ਫੁੱਲ ਮਾਨ ਤਾਨ ਕਰਾਂਗੇ।
465 ਮੁੱਲ ਕਰਦੇ ਆ, ਤੇ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ ਅਮਰੀਕ, ਫੁੱਲ ਮਾਨਤਾਨ।
ਹਾਂਜੀ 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 ਵੀਰੇ।
ਠੀਕ ਆ, ਭਲਾ ਵਾਹ ਕੇ ਲੈ ਜਾਣ, ਇੰਨੀ ਗਾਰੰਟੀ ਆ।
ਹਾਂ ਹਾਂ, ਕੋਈ ਚੱਕਰ ਨਹੀਂ ਬਈ, ਮਿਸਤਰੀ ਨਾਲ ਲਿਆਓ, ਹੋਰ ਦੱਸੋ ਯਾਰ।
ਬਾ ਮਿਸਤਰੀ ਨਾਲ ਲਿਆਉਣਾ ਵੀ ਇੰਨੀ ਆਪਾਂ ਗਾਰੰਟੀ ਦੇਤੀ ਜਦੋਂ ਹਨਾ ਬਾਈ।
ਹਾਂਜੀ ਹਾਂਜੀ
ਅੱਗੇ ਆ ਗਿਆ ਫੋਰਡ 3600 ਬਾਈ, ਇਹ ਮਾਡਲ ਕਿਹੜਾ ਜੀ?
ਹਾਂਜੀ। ਇਹ ਵੀਰੇ 95 ਮਾਡਲ ਆ, ਪੰਜਾਬ ਦਾ ਹੀ ਨੰਬਰ ਰਹਿੰਦਾ।
ਤੇ ਬਾਈ ਠੀਕ ਆ, PB 3 Bathinda number ਆ
ਠੀਕ ਆ। ਹਾਂ, ਟਾਇਰ ਵੀ ਨੇ ਚਾਰੇ ਅਗਲੇ MRF ਦੇ, ਮਗਰਲੇ ਗੁੱਡੀਅਰ ਦੇ ਆ, ਬਾਕੀ ਰੰਗ ਪੇਂਟ ਦਾ ਟਰੈਕਟਰ ਰੀਨ ਵਾਲਾ ਸਾਰਾ।
ਬਾਈ। ਅਮਰੀਕ ਸਾਰਾ ਰੀਨਲ ਆ, ਕਿਤੇ ਕਲਮ ਤਾਂ ਨਹੀਂ ਲੱਗੀ?
ਹਾਂ ਹਾਂ ਵੀਰੇ ਸਰ, ਨਾ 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 ਬਈ।
ਆਹ ਜਿਵੇਂ ਬੱਗੋਂ ਨਿਕਲੀ ਆ, ਜਿਵੇਂ ਆਹ ਨਿਕਲੀ ਆ, ਆਹ ਨਿਕਲੀ ਆ, ਬਾਕੀ ਰੀਨਲ ਆ ਹਰ।
ਹਾਂ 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 ਹਾਂ, ਰੀਨ ਵਾਲਾ ਸਾਰਾ ਵੀਰੇ। ਮਾਡਲ we and ਵਾਲੀ ਆ ਗਿਆ ਨਾ, 95 ਮਾਡਲ ਆ।
95 ਚ ਹੀ ਬੰਦ ਹੋਏ ਆ ਇਹ, 95 ਮਾਡਲ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਵੀ ਇੰਜਨ ਕਹਿੰਦਾ ਟਰੈਕਟਰ ਹੀ ਪੂਰਾ ਸਹੀ ਆ।
ਨਹੀਂ ਤਾਂ ਨਾ 95 ਮਾਡਲ ਦੇ ਟਰੈਕਟਰ ਬਾਈ ਖੁੱਲ ਜਾਂਦੇ ਆ, ਗਲ ਜਾਂਦੇ ਟਰੈਕਟਰ ਪੂਰੇ, ਵੀ ਪੂਰਾ ਸਾਫ ਪਿਆ ਜਿਹਨੇ ਕੱਲੀ ਵਾਹੀ ਤੇ ਚੱਲਿਆ ਵਿਆ ਹਨਾ, ਵੀ ਟਰੈਕਟਰ ਨਹੀਂ ਤਾਂ ਗਲ ਜਾਂਦੇ, ਪਰ ਇਹ ਟਰੈਕਟਰ ਸਾਫ ਪਿਆ ਪੂਰਾ।
ਗਲ ਜਾਂਦੇ। ਨਹੀਂ ਨਹੀਂ ਵੀਰੇ, ਕਿਸੇ ਤਰ੍ਹਾਂ ਦੀ ਰੈਮ ਰੂਮ ਨਾਲ ਦੇ ਟਰੈਕਟਰ ਦੇ ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ, ਟਾਇਰ ਵੀ ਪੱਕੇ ਆ, ਕੋਈ ਉਹ ਜੀ ਦਿੱਕਤ ਨਹੀਂ, ਗੱਲ ਵੀ ਕੋਈ ਪ੍ਰੋਬਲਮ ਨਹੀਂ ਟਰੈਕਟਰ 'ਤੇ, ਸਹੀ ਆ ਟਰੈਕਟਰ।
ਠੀਕ ਆ, ਵੀ ਜੇ ਕਿਸੇ ਨੇ ਤਿਆਰ ਵੀ ਕਰਾਉਣਾ ਨਾ, ਰੀਨਲ ਲੈ ਕੇ ਰੀਨਲ ਆ ਇਹ।
ਹਾਂ ਹਾਂ, ਤਿਆਰ ਵੀ ਕਰਾਉਣਾ। ਹਾਂਜੀ ਹਾਂਜੀ।
ਠੀਕ ਆ, ਵੈਸੇ ਬਾਈ ਹੋਣੀ ਆਪ ਵੀ ਤਿਆਰ ਕਰਦੇ ਆ, ਜੇ ਆਪ ਵੀ ਕਰਾਉਣਾ ਕਿਸੇ ਨੇ ਟਰੈਕਟਰ ਲਿਆ ਸਕਦਾ, ਸਮਾਨ ਇਹਦੇ ਨਾਲ ਵੀ ਪੂਰਾ ਮਿਲੂਗਾ ਤੇ ਇੰਜਨ ਗੇਅਰ ਦਾ ਵਾਹ ਕੇ ਲਿਆ ਸਕਦੇ ਆ ਇਹ ਵੀ।
ਹਾਂ ਹਾਂਜੀ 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 ਹਾਂਜੀ, ਐ ਹੀ ਮਿਲੂ ਸਮਾਨ ਸਾਰਾ ਵੀਰੇ। ਹਾਂਜੀ ਹਾਂਜੀ।
ਤੇ ਗੱਲ ਕਰੀਏ ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹਦੇ ਵੀਰੇ 1,60,000 ਰੁਪਈਆ, ਬਾਕੀ ਆਪਾਂ ਮਾਨਤਾਨ ਕਰਾਂਗੇ ਆਏ ਬੰਦੇ ਦਾ, ਕੋਈ ਚੱਕਰ ਨਹੀਂ।
ਫੁੱਲ ਮਾਨਦਾਨ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਅਮਰੀਕ, ਇਹ ਚਾਰੇ ਟਰੈਕਟਰ ਕਿਹੜੇ ਸ਼ਹਿਰ ਵਿਕਾਊ ਆ ਬਾਈ?
ਇਹ ਕੋਟਕਪੂਰਾ ਜੀ, ਬੱਸ ਅੱਡੇ ਦੇ ਕੋਲ ਹੀ 1 ਕਿਲੋਮੀਟਰ ਸਾਈਡ ਤੇ।
ਠੀਕ ਆ, ਸ਼ਹਿਰ ਕੋਟਕਪੂਰਾ। ਤੇ ਬਾਈ ਨੰਬਰ ਬੋਲੇ।
98722 64678।
ਠੀਕ ਆ ਬਾਈ ਅਮਰੀਕ, ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਮਾਨਤਾਨ ਫੁੱਲ ਕਰਨਾ।
ਮੈਂ ਕਹਣਾ ਵੀਰੇ ਕੋਈ ਚੱਕਰ ਨਹੀਂ, ਬੇਫਿਕਰ ਹੋ ਜਾਓ। ਹਾਂਜੀ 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 ਹਾਂਜੀ, ਕੋਈ ਗੱਲ ਨੀ।
ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।